ਖਬਰ ਸਾਹਮਣੇ ਆ ਰਹੀ ਹੈ, ਦਿੱਲੀ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਹੀ ਕੈਲਾਸ਼ ਗਹਿਲੋਤ, ਜਿਹੜੇ ਕਿ ਦੋ ਵਾਰੀ ਐਮਐਲਏ ਰਹੇ ਨਜਫਗੜ੍ਹ ਵਿਧਾਨ ਸਭਾ ਹਲਕੇ ਤੋਂ, ਉਹਨਾਂ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਆਪਣੇ ਮੰਤਰੀ ਅਹੁਦੇ ਤੋਂ। ਤੁਹਾਨੂੰ ਦੱਸ ਦਈਏ ਕਿ ਬੜੇ ਅਹਿਮ ਮਹਿਕਮੇ ਦਾ ਕਾਰਜਭਾਰ ਕੈਲਾਸ਼ ਗਹਿਲੋਤ ਜਿਹੜੇ ਦੇਖ ਰਹੇ ਸੀ, ਜਿਨ੍ਹਾਂ ਕੋਲ ਟਰਾਂਸਪੋਰਟ ਤੋਂ ਇਲਾਵਾ ਸੰਸਦੀ ਕਾਰਜ ਤੇ ਜਿਹੜੇ ਪ੍ਰਸ਼ਾਸਕੀ ਸੁਧਾਰ ਦਾ ਅਹਿਮ ਮੰਤਰਾਲਾ ਇਹਨਾਂ ਕੋਲ ਸੀ। ਮਾਲ ਮੰਤਰੀ ਦਾ ਅਹੁਦਾ ਵੀ ਦਿੱਲੀ ਸਰਕਾਰ 'ਚ ਸੰਭਾਲ ਕੇ ਰੱਖੇ ਹੋਏ ਸੀ। ਦੋ ਵਾਰ ਦੇ ਐਮਐਲਏ ਤੇ ਸੀਨੀਅਰ ਲੀਡਰ ਜਿਹੜੇ ਅਰਵਿੰਦ ਕੇਜਰੀਵਾਲ ਕੈਬਨਿਟ ਦੇ ਵਿੱਚ ਮੰਤਰੀ ਸੀ, ਐਮਐਲਏ ਫਿਲਹਾਲ ਇਹ ਰਹੇ ਨੇ। ਪਰ ਇਸ ਤੋਂ ਇਲਾਵਾ ਜੇ ਗੱਲ ਕਰੀਏ, ਇਹਨਾਂ ਕੋਲ ਮੰਤਰੀ ਅਹੁਦੇ ਦਾ ਜਿਹੜਾ ਅਸਤੀਫਾ ਇਹਨਾਂ ਬਿਲਕੁਲ ਅਰਵਿੰਦ ਕੇਜਰੀਵਾਲ ਨੂੰ ਸੌਂਪ ਦਿੱਤਾ। ਉਸ ਤੋਂ ਬਾਅਦ ਜੇ ਗੱਲ ਕਰੀਏ, ਐਨ ਮੌਕੇ ਤੇ ਇਹਨਾਂ ਅਸਤੀਫਾ ਦਿੱਤਾ ਜਦ ਚੋਣਾਂ ਜਿਹੜੀਆਂ ਦਿੱਲੀ ਵਿਧਾਨ ਸਭਾ ਦੀਆਂ ਸਿਰ ਤੇ ਨੇ। ਇਸ ਤੋਂ ਇਲਾਵਾ ਤਾਂ ਇਹਨਾਂ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਵੀ ਅਸਤੀਫਾ ਜਿਹੜਾ ਪਾਰਟੀ ਸੁਪਰੀਮੋ ਨੂੰ ਭੇਜ ਦਿੱਤਾ। ਤਾਂ ਵੱਡਾ ਅਪਡੇਟ ਹੈ ਆਮ ਆਦਮੀ ਪਾਰਟੀ ਲਈ, ਇੱਕ ਬਹੁਤ ਵੱਡਾ ਜਿਹੜਾ ਅਹਿਮ ਇੱਕ ਝਟਕਾ ਇਸ ਨੂੰ ਕਹਿ ਲਈਏ ਕਿ ਚੋਣਾਂ ਵੇਲੇ ਇਹ ਇੱਕ ਵੱਡੀ ਖਬਰ ਹੈ ਕਿ ਕੈਲਾਸ਼ ਗਹਿਲੋਤ, ਜਿਹੜੇ ਕਿ ਵਕਾਲਤ ਪੇਸ਼ੇ ਨਾਲ ਸੰਬੰਧਿਤ ਨੇ, ਉਹਨਾਂ ਨੇ ਮੰਤਰੀ ਮੰਡਲ ਤੋਂ ਅਸਤੀਫਾ ਦੇ ਦਿੱਤਾ। ਤਾਂ ਇਹ ਹੈ R BHARAT ਦੀ ਖਾਸ ਰਿਪੋਰਟ। ਜੈ ਹਿੰਦ, ਜੈ ਭਾਰਤ।